ਪੰਜਾਬ ਸਰਕਾਰ ਦੇ ਵੱਲੋਂ ਦਸ ਲੱਖ ਤੱਕ ਮੁਫਤ ਇਲਾਜ ਦੇ ਲਈ ਜਿਹੜਾ ਕਿ ਹੁਣ ਬੀਮਾ ਸਿਹਤ ਯੋਜਨਾ ਸਕੀਮ ਲਾਂਚ ਕਰ ਦਿੱਤੀ ਹੈ ਤੇ ਜਿਸ ਤੋਂ ਬਾਅਦ ਉੱਥੇ ਹੁਣ ਵੱਡਾ ਫਾਇਦਾ ਪੰਜਾਬੀਆਂ ਨੂੰ ਕਰ ਦਿੱਤਾ ਹੈ। ਜੀ ਹਾਂ, ਹੁਣ ਪੰਜਾਬ ਦੇ ਲੋਕਾਂ ਨੂੰ ਜਿਹੜਾ ਕਿ ਪੰਜਾਬ ਸਰਕਾਰ ਨੇ ਇੱਕ ਵੱਡਾ ਤੋਹਫਾ ਦਿੱਤਾ ਹੈ, ਜਿਸ ਦੇ ਵਿੱਚ ਦਸ ਲੱਖ ਬੀਮਾ ਸਿਹਤ ਯੋਜਨਾ ਸਕੀਮ ਲਾਂਚ ਕਰ ਦਿੱਤੀ ਹੈ। ਤਾਂ ਹੁਣ ਉੱਥੇ ਹੀ ਵੱਖ-ਵੱਖ ਲੀਡਰਾਂ ਦੇ ਵੱਲੋਂ ਜਿਹੜਾ ਕਿ ਪਿੰਡਾਂ ਦੇ ਲੋਕਾਂ ਨੂੰ ਜਾ ਕੇ ਇਸ ਸਕੀਮ ਦਾ ਸਕੀਮ ਦੇ ਲਈ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਉੱਥੇ ਹੀ ਰਜਿਸਟ੍ਰੇਸ਼ਨ ਵੀ ਕੀਤੀ ਜਾ ਰਹੀ ਹੈ। ਤਾਂ ਜਿਹੜੇ ਕਿ ਡਾਕਟਰ ਅਮਨਦੀਪ ਕੌਰ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ, ਪੰਜਾਬ ਸਰਕਾਰ ਦਾ ਉਹਨਾਂ ਨੇ ਤਹਿ ਦਿਲੋਂ ਧੰਨਵਾਦ ਕੀਤਾ ਹੈ। ਤਾਂ ਹੋਰ ਕੀ ਕੁਝ ਕਹਿਣਾ ਇਸ ਸਕੀਮ ਬਾਰੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੀ ਤੰਦਰੁਸਤੀ ਮਾਨ ਸਰਕਾਰ ਦੀ ਜ਼ਿੰਮੇਵਾਰੀ। ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੁਆਰਾ ਪਰਸੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਪੰਜਾਬ ਦੇ ਵਿੱਚ ਲਾਂਚ ਕੀਤੀ ਗਈ, ਜਿਸ ਦੇ ਤਹਿਤ ਦਸ ਲੱਖ ਰੁਪਏ ਦੇ ਕਾਰਡ ਸਾਡੇ ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਨੂੰ ਪੰਜਾਬ ਸਰਕਾਰ ਵੱਲੋਂ ਬਣਾ ਕੇ ਦਿੱਤੇ ਜਾ ਰਹੇ ਹੈ। ਅੱਜ ਅਸੀਂ ਵਾਰਡ ਨੰਬਰ ਪੰਜਾਹ ਦੇ ਵਿੱਚ ਪਹੁੰਚੇ ਹਾਂ। ਸਾਡੇ ਮਾਨਯੋਗ ਡੀਸੀ ਮੋਗਾ ਸ਼੍ਰੀ ਸਾਗਰ ਸੇਤੀਆ ਜੀ, ਸਾਡੇ ਮੇਅਰ ਸਾਹਿਬ ਸ਼੍ਰੀ ਪ੍ਰਵੀਨ ਪਿੰਨਾ ਜੀ ਔਰ ਸਾਡੇ ਵਾਰਡ ਦੇ ਐਮਸੀ ਸ਼੍ਰੀ ਸਰਦਾਰ ਜਸਵਿੰਦਰ ਸਿੰਘ ਕਾਕਾ ਜੀ ਔਰ ਸਾਰੇ ਐਮਸੀ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ ਅਸੀਂ ਸਭ ਨੇ ਸਾਡੇ ਵਾਰਡ ਨਿਵਾਸੀਆਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਇਹਨਾਂ ਦੇ ਕਾਰਡ ਬਣਨਗੇ ਔਰ ਕਿੰਨੇ ਆਸਾਨ ਨੇ ਇਹ ਕਾਰਡ ਬਣਾਉਣੇ। ਸੋ ਮੈਂ ਸਾਡੇ ਡੀਸੀ ਸਾਹਿਬ ਦਾ ਧੰਨਵਾਦ ਕਰਦੀ ਹਾਂ ਔਰ ਮਾਨ ਸਾਹਿਬ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਪੰਜਾਬ ਦੇ ਦਰਦ ਨੂੰ ਸਮਝਿਆ ਔਰ ਪੰਜਾਬ ਦੇ ਅਸਲੀ ਪੁੱਤ ਹੋਣ ਦਾ ਫਰਜ਼ ਅਦਾ ਕੀਤਾ। ਅਸੀਂ ਸਾਰਿਆਂ ਨੂੰ ਦੱਸ ਰਹੇ ਹਾਂ ਕਿ ਇਹ ਕਾਰਡ ਬਣਾਉਣੇ ਬਹੁਤ ਹੀ ਆਸਾਨ ਨੇ। ਸਿਰਫ ਤੁਹਾਨੂੰ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ ਹੈ, ਦੋ ਡਾਕੂਮੈਂਟਸ ਜਿਨ੍ਹਾਂ ਦੇ ਨਾਲ ਤੁਸੀਂ ਆਪਣਾ ਕਾਰਡ ਬਣਾ ਸਕਦੇ ਹੋ, ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਔਰ ਬਿਲੋ ਅਠਾਰਾਂ ਸਾਲ ਜਿਹੜੇ ਵਿਅਕਤੀ ਹਨ, ਉਹਨਾਂ ਨੂੰ ਆਪਣਾ ਜਨਮ ਸਰਟੀਫਿਕੇਟ ਔਰ ਆਧਾਰ ਕਾਰਡ ਚਾਹੀਦਾ। ਤੁਸੀਂ ਆਪਣੇ ਪਰਿਵਾਰ ਦਾ ਇਕੱਠੇ ਜਿਹੜਾ ਹੈਗਾ ਸਾਰੇ ਰਜਿਸਟ੍ਰੇਸ਼ਨ ਕਰਵਾ ਕੇ ਆਪਣੇ ਕਾਰਡ ਬਣਵਾ ਸਕਦੇ ਹੋ ਔਰ ਬਿਲਕੁਲ ਟੋਟਲੀ ਫ੍ਰੀ ਹੈਗੇ, ਇਹਦਾ ਕੋਈ ਖਰਚਾ ਨਹੀਂ ਹੈ। ਨਾ ਤਾਂ ਸੀ ਐਚ ਸੀ ਸੈਂਟਰ ਨੂੰ ਕੋਈ ਇਸ ਦਾ ਪੈਸਾ ਦੇਣਾ, ਕਿਉਂਕਿ ਸਾਰਾ ਖਰਚਾ ਜਿਹੜਾ ਹੈਗਾ ਸਰਕਾਰ ਵੱਲੋਂ ਕੀਤਾ ਜਾਏਗਾ। ਤੁਸੀਂ ਜਸਟ ਆਪਣੇ ਆਧਾਰ ਕਾਰਡ ਲਿਜਾ ਕੇ, ਵੋਟਰ ਕਾਰਡ ਲਿਜਾ ਕੇ ਆਪਣੇ ਪਰਿਵਾਰ ਦੀ ਰਜਿਸਟ੍ਰੇਸ਼ਨ ਕਰਵਾਓ। ਅਸੀਂ ਸਭ ਨੂੰ ਜਾਗਰੂਕ ਕਰ ਰਹੇ ਹਾਂ ਤਾਂ ਕਿ ਸਾਡੇ ਪੰਜਾਬ ਦੇ ਸਾਰੇ ਸਾਡੇ ਵੀਰ, ਭੈਣ, ਪਰਿਵਾਰ ਵੱਧ ਤੋਂ ਵੱਧ ਇਸ ਸਕੀਮ ਦਾ ਲਾਭ ਲੈ ਸਕਣ। ਔਰ ਸਰਕਾਰ ਵੱਲੋਂ ਆਲਰੇਡੀ ਸਾਡੇ hospitals, more than six hundred fifty hospital private ਜਿਹੜੇ ਇੰਪੈਨਲ ਕਰ ਦਿੱਤੇ ਗਏ ਆ। ਅਗਰ ਮੈਂ ਆਪਣੇ ਮੋਗੇ ਹਲਕੇ ਦੀ ਗੱਲ ਕਰਾਂ ਤਾਂ ਸਾਡੇ ਮੋਗੇ ਦੇ ਜਿੰਨੇ ਵੀ ਪ੍ਰਾਈਵੇਟ ਹਸਪੀਟਲਸ ਹੈ, ਸਾਰੇ ਇਸ ਸਕੀਮ ਦੇ ਵਿੱਚ ਇੰਪੈਨਲ ਕਰ ਲਿੱਤੇ ਗਏ ਹੈ ਔਰ ਲੁਧਿਆਣਾ ਦਾ ਡੀਐਮਸੀ ਔਰ ਸੀਐਮਸੀ ਵਰਗੇ ਅਦਾਰੇ ਵੀ ਇਸ ਸਕੀਮ ਦੇ ਵਿੱਚ ਇੰਪੈਨਲ ਕੀਤੇ ਗਏ ਹੈ। ਲੁਧਿਆਣਾ ਦੇ, ਜਲੰਧਰ ਦੇ ਵੀ ਸਾਰੇ ਹਸਪੀਟਲ ਜਿਹੜੇ ਹੈਗੇ ਆ ਇੰਪੈਨਲ ਨੇ। ਸੋ ਤੁਸੀਂ ਆਪਣੀ ਔਰਤਾਂ ਦੀ ਅਗਰ ਅਸੀਂ ਜਨਮ ਤੋਂ ਗੱਲ ਕਰੀਏ, ਸੋ ਡਿਲੀਵਰੀ ਤੋਂ ਲੈ ਕੇ ਜਿੰਨੀਆਂ ਵੀ ਵੱਡੀਆਂ ਕੋਈ ਬਿਮਾਰੀ ਹੈ, ਸਭ ਇਸ ਦੇ ਵਿੱਚ ਕਵਰ ਕੀਤੀਆਂ ਗਈਆਂ ਨੇ। ਮੋਰ ਦੈਨ ਪੱਚੀ ਸੌ ਪੈਕੇਜ ਇਸ ਦੇ ਵਿੱਚ ਦਿੱਤੇ ਗਏ ਹੈ। ਅੱਖਾਂ ਦੇ ਆਪਰੇਸ਼ਨ ਵੀ ਇਸ ਦੇ ਵਿੱਚ ਕੀਤੇ ਜਾਣਗੇ। ਨਾਰਮਲ ਡਿਲੀਵਰੀ ਹੋਵੇ, ਸਜ਼ੇਰੀਅਨ ਹੋਵੇ, ਜਿਨ੍ਹਾਂ ਦੇ ਡਾਇਲਸਿਸ ਹੋ ਰਹੇ ਆ, ਕਿਡਨੀ ਦੀ ਬਿਮਾਰੀਆਂ ਤੋਂ ਪੀੜਤ ਨੇ ਔਰ ਕਿਸੇ ਨੇ ਆਪਣੇ ਕਿਸੇ ਵੀ ਤਰ੍ਹਾਂ ਦੀ ਸਰਜਰੀ ਕਰਵਾਉਣੀ ਹੈ, ਨੀ ਰਿਪਲੇਸਮੈਂਟ ਹੈ, ਜਿਹਨੂੰ ਗੋਡੇ ਬਦਲਣੇ ਕਹਿੰਦੇ ਆ, ਔਰ ਇਹ ਸਾਰੇ ਤਰ੍ਹਾਂ ਦੇ ਜਿਹੜੇ ਇਸ ਦੇ ਵਿੱਚ ਕਵਰ ਕੀਤੇ ਗਏ ਆ। ਕੈਂਸਰ ਦਾ ਇਲਾਜ ਵੀ ਇਸ ਦੇ ਵਿੱਚ ਕਵਰ ਹੈ। ਹੋਰ ਚਾਹੇ ਜਿੰਨੀਆਂ ਵੀ ਬਿਮਾਰੀਆਂ ਹੈਗੀਆਂ ਨੇ, ਸਭ ਕਵਰ ਕੀਤੀਆਂ ਗਈਆਂ ਨੇ ਔਰ ਬਿਲਕੁਲ ਕੈਸ਼ਲੈਸ ਸਕੀਮ ਹੈਗੀ ਹੈ ਪੰਜਾਬ ਸਰਕਾਰ ਦੀ ਇਹ। ਇਸ ਦੇ ਵਿੱਚ ਤੁਸੀਂ ਕੋਈ ਵੀ ਕੋਈ ਪੈਸਾ ਕਿਸੇ ਵੀ ਹਸਪੀਟਲ ਨੂੰ ਨਹੀਂ ਦੇਣਾ ਹੋਏਗਾ।
ਤੇ ਰਜਿਸਟ੍ਰੇਸ਼ਨ ਤੋਂ ਬਾਅਦ ਕਿੰਨੀ ਦੇਰ ਬਾਅਦ ਇਹ ਸੇਵਾਵਾਂ ਉਪਲਬਧ ਹੋ ਜਾਣਗੀਆਂ ਮਰੀਜ਼ ਲਈ?
ਇਹ ਸਭ ਤੋਂ ਵੱਡੀ ਮਾਣ ਵਾਲੀ ਗੱਲ ਹੈ ਜੀ ਸਾਡੇ ਲਈ, ਕਿਉਂਕਿ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇਸ ਨੂੰ ਯਕੀਨੀ ਬਣਾਇਆ ਕਿ ਜਿਸ ਦਿਨ ਹੀ ਰਜਿਸਟ੍ਰੇਸ਼ਨ ਹੋ ਜਾਂਦੀ ਹੈ, ਅਸੀਂ ਹੁਣੀ ਜਿਨ੍ਹਾਂ ਨੂੰ ਅਪਾਇੰਟਮੈਂਟਸ ਕੱਢ ਕੇ ਦਿੱਤੀਆਂ ਨੇ, ਇਹਨਾਂ ਨੂੰ ਸ਼ਾਮ ਨੂੰ ਇਹਨਾਂ ਦੇ ਸੀਐਸਸੀ ਸੈਂਟਰ ਤੋਂ ਅਪਾਇੰਟਮੈਂਟ ਮਿਲੀ ਹੈ ਔਰ ਸ਼ਾਮ ਨੂੰ ਜਦੋਂ ਇਹਨਾਂ ਦੀ ਅਪਾਇੰਟਮੈਂਟ ਤੋਂ ਬਾਅਦ ਇਹਨਾਂ ਦੀ ਰਜਿਸਟ੍ਰੇਸ਼ਨ ਹੋ ਗਈ, ਉਹ ਸਲਿੱਪ ਦੇ ਉੱਤੇ ਰਜਿਸਟ੍ਰੇਸ਼ਨ ਨੰਬਰ ਆਏਗਾ। ਤੁਰੰਤ ਬਾਅਦ ਹੀ ਰਜਿਸਟ੍ਰੇਸ਼ਨ ਨੰਬਰ ਦੇ ਥਰੂ ਹੀ ਅਗਰ ਕਿਸੇ ਨੂੰ ਕਿਸੇ ਤਰ੍ਹਾਂ ਦੇ ਇਲਾਜ ਦੀ ਲੋੜ ਪੈਂਦੀ ਹੈ ਤਾਂ ਤੁਸੀਂ ਇਲਾਜ ਕਰਵਾ ਸਕਦੇ ਹੋ। ਜੋ ਕਿ ਮੈਂ ਦੱਸਣਾ ਚਾਹੂੰਗੀ ਕਿ ਰੋਡ ਸਾਈਡ ਐਕਸੀਡੈਂਟ ਦੇ ਜਿੰਨੇ ਕੇਸ ਹੁੰਦੇ ਸੀਗੇ, ਉਹ ਪਹਿਲਾਂ ਕਿਸੇ ਵੀ ਸਕੀਮ ਦੇ ਵਿੱਚ ਕਵਰ ਨਹੀਂ ਕੀਤੇ ਜਾਂਦੇ ਸੀਗੇ, ਬਟ ਸਾਡੇ ਇਸ ਕਾਰਡ ਦੇ ਵਿੱਚ ਅਗਰ ਕਿਸੇ ਦਾ, ਪਰਮਾਤਮਾ ਨਾ ਕਰੇ, ਅਗਰ ਕਿਸੇ ਦਾ ਕੋਈ ਰੋਡ ਸਾਈਡ ਐਕਸੀਡੈਂਟ ਦਾ ਕੋਈ ਪੇਸ਼ੈਂਟ ਕਿਸੇ ਨੂੰ ਦੇਖਦੇ ਹੋ ਤਾਂ ਤੁਸੀਂ ਰਜਿਸਟ੍ਰੇਸ਼ਨ ਕਰਵਾ ਕੇ ਉਹ ਇਲਾਜ ਵੀ ਜਿਹੜਾ ਹੈਗਾ ਉਹਨਾਂ ਦਾ, ਟਰੋਮਾ ਦੇ ਵੀ ਸਾਰੇ ਕੇਸ ਜਿਹੜੇ ਹੈਗੇ ਆ ਇਸ ਦੇ ਵਿੱਚ ਕਵਰ ਕੀਤੇ ਗਏ ਆ।